ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਧੀਏ ਠੀਕ ਆ?
ਹਾਂਜੀ ਹਾਂਜੀ ਬਾਪੂ ਜੀ।
ਤੇਰਾ ਸੱਸ ਸਹੁਰਾ ਠੀਕ ਐ?
ਹਾਂਜੀ ਠੀਕ ਆ ਬਾਪੂ ਜੀ।
ਹੋਰ ਪਰਿਵਾਰ ਸਾਰਾ ਠੀਕ ਐ?
ਸਾਰੇ ਠੀਕ ਆ ਬਾਪੂ ਜੀ। ਬੇਬੇ ਕਿਵੇਂ ਆ?
ਬੇਬੇ ਤੇਰੀ ਅੰਦਰ ਬੈਠੀ ਆ ਪੁੱਤ, ਜਾ ਉਹਦੇ ਕੋਲੇ ਜਾ ਕੇ ਬੈਠ, ਨਾਲੇ ਪਾਣੀ ਧਾਣੀ ਪੀ ਜਾ ਮੇਰਾ ਪੁੱਤ। ਤੇ ਧੀਏ ਉਹ ਸਲੱਗ ਕਿੱਥੇ ਰਹਿ ਗਿਆ?
ਲੈ ਉਹ ਭਲਾਂ ਦੀ ਬਾਪੂ ਜੀ ਰਹਿ ਸਕਦੇ ਆ, ਆਉਂਦੇ ਆ।
ਉਹ ਦਾਣਿਆ, ਆ ਗੱਡੀ ਲਾ ਕੇ ਆ ਸਾਈਡ ਤੇ।
ਧੀਏ, ਧੀਏ ਤੁਸੀਂ ਦੱਸਿਆ ਨਹੀਂ ਵੀ ਤੁਸੀਂ ਕਾਰ ਲੈ ਲਈ।
ਨਾ ਕਾਰ ਕਾਹਨੂੰ ਬਾਪੂ ਜੀ, ਮਰ ਜਾਣਾ ਸਕੂਟਰ ਨੂੰ ਆਂਦਾ।
ਸਕੂਟਰ ਨੂੰ ਆਂਦਾ ਮੇਰਾ ਸਾਲਾ ਚੌਵੀ ਘੰਟੇ ਐਕਟਰ ਬਣਿਆ ਰਹਿੰਦਾ।
ਉਹ ਛੱਡ ਇਹਨਾਂ ਗੱਲਾਂ ਨੂੰ, ਆ ਪੈਰੀਂ ਹੱਥ ਲਾਉਣਾ।
ਉਹ ਪਰੇ ਹੋ ਜਾ ਯਾਰ, ਮੈਨੂੰ ਸ਼ਰਮ ਆਉਂਦੀ ਆ ਤੇਰੇ ਤੋਂ। ਉਹ ਮੈਥੋਂ ਵੱਡਾ ਲੱਗਦਾ, ਵੱਡਾ ਤੂੰ।
ਉਹ ਜਾ ਤੂੰ, ਵੱਡਾ ਤੇਰੇ ਤੋਂ, ਛੋਟਾ ਐ ਮੈਂ ਤੇਰੇ ਤੋਂ। ਅਕਲ ਸਿੱਖ ਮਾੜੀ ਮੋਟੀ। ਪ੍ਰਾਹੁਣਾ, ਪ੍ਰਾਹੁਣੇ ਦੀ ਇੱਜ਼ਤ ਕਰਿਆ ਕਰੋ, ਉੱਤੋਂ ਹੋਰ ਹੀ ਗੱਲਾਂ ਕਰਨ ਲੱਗ ਪੈਣਾ ਤੂੰ ਯਾਰ।
ਉਹ ਤੈਨੂੰ ਸਿਰ ਤੇ ਭਾਲੀਏ, ਤੂੰ ਪ੍ਰਾਹੁਣਾ ਤਾਂ।
ਸਿਰ ਤੇ ਭਲ ਗਏ ਪ੍ਰਾਹੁਣੇ ਤੇ ਮੰਜੇ ਭੂਆ ਦੇ ਪਿੰਡ ਭੇਜੇ ਆ। ਉਹ ਤੇਰੇ ਤੋਂ ਛੋਟਾ ਹੀ ਆ ਦਸ ਸਾਲ ਮੈਂ।
ਉਹ ਮੇਰੀ ਦਾੜੀ ਚਿੱਟੀ ਆ, ਤੂੰ ਕਲਫ ਲਾਉਣ ਲੱਗ ਗਿਆ ਤਾਂ ਨਹੀਂ ਪਤਾ ਲੱਗਦਾ।
ਬਾਪੂ ਜੀ, ਉਹ ਬਾਪੂ ਜੀ ਆ ਫੇਰ ਆਇਆ ਫਿਰਦਾ। ਉਹ ਇਹਨੂੰ ਸ਼ਰਮ ਜਾਂ ਹੈਗੀ ਹੈ ਕਿ ਨਹੀਂ? ਇਹਨੂੰ ਘਰੇ ਕੋਈ ਝੱਲਦਾ ਨਹੀਂਗਾ।
ਉਹ ਕੋਈ ਨਹੀਂ ਪੁੱਤ, ਤੂੰ ਠੰਡਾ ਰਹਿ, ਤੂੰ ਥੱਕਿਆ ਆ, ਜਾ ਕੇ ਨਹਾ ਨੂਹ ਲੈ ਜਾ ਮੇਰਾ ਪੁੱਤ। ਮੈਂ ਕਰਦਾ ਇਹਦੇ ਨਾਲ ਗੱਲ।
ਇਹਨਾਂ ਨੂੰ ਤਾਂ ਜਮਾਂ ਹੀ ਨਹੀਂ ਪਤਾ ਬਈ ਜਵਾਈ ਘਰੇ ਆਇਆ। ਓਏ ਇਹਨਾਂ ਨੂੰ ਸੇਵਾ ਦਾ ਕਹਿ, ਸੇਵਾ ਦਾ।
ਨਾ ਮਰ ਜਾਣੇ, ਚੁੱਪ ਕਰ ਜਾਓ ਤਾਂ ਪਹਿਲਾਂ ਹੀ ਫਿਰਦੇ ਤੇਰੀ ਸੇਵਾ ਕਰਨ ਨੂੰ।
ਕਰਨਗੇ ਸੇਵਾ ਇਹ। ਬਠਿੰਡੇ ਵਾਲੇ ਡਰਦੇ ਆ ਕਿਤੇ ਨਾ। ਬੁੜਿਆ ਗੱਲ ਸੁਣ ਲਾ, ਕਿੰਨਾ ਚਿਰ ਹੋ ਗਿਆ ਸਾਨੂੰ ਆਇਆਂ ਨੂੰ। ਦਾਰੂ ਦੂਰੂ ਮੰਗਾ ਇੱਥੇ, ਨਾਲੇ ਆ ਮੀਟ ਵੀ, ਮੀਟ ਵੀ ਮੰਗਾ ਹੁਣੇ, ਨਹੀਂ ਤਾਂ ਮੈਂ ਦੱਸਤਾ ਉਹੀ ਕੁਛ ਕਰੂੰਗਾ ਜਿਹੜਾ ਬਠਿੰਡੇ ਕੀਤਾ ਸੀ।
ਉਹ ਪ੍ਰਾਹੁਣਿਆ, ਤੈਨੂੰ ਚੰਗਾ ਭਲਾ ਪਤਾ ਹੈ ਬਈ ਦਾਰੂ ਆਪਣੇ ਘਰੇ ਨਹੀਂ ਵੜਦੀ, ਕਿਉਂ ਕਮਲ ਮਾਰੀ ਜਾਂਦਾ? ਤੈਨੂੰ ਦੁੱਧ ਪਿਆਉਣੇ ਆ ਲੈਚੀਆਂ ਪਾ ਕੇ, ਤੇਰਾ ਸਰੀਰ ਬਣੇ, ਸਰੀਰ ਦੇਖ ਕਿਵੇਂ ਟਾਂਡੇ ਵਾਂਗੂ ਕੱਢਿਆ ਤੂੰ।
ਮੈਨੂੰ ਲੱਗਦਾ ਤੁਹਾਨੂੰ ਬਠਿੰਡੇ ਵਾਲੇ ਹੱਥ ਦਿਖਾਉਣੇ ਹੀ ਪੈਣੇ ਆ। ਦਿਖਾ ਯਾਰ ਮੈਨੂੰ, ਦਿਖਾ ਬਠਿੰਡੇ ਵਾਲੇ ਹੱਥ ਆਪਦੇ। ਆਵੇ ਖਾਲੀ ਆ। ਉਹ ਬਾਪੂ ਸਮਝਾਲਾ ਯਾਰ, ਸਿਰ ਖਾਈ ਜਾਂਦਾ ਇਹ।
<laughs> ਵੱਡਾ ਬਠਿੰਡੇ ਵਾਲਾ।
ਹੱਸ ਨਾ, ਉਹਨੂੰ ਆਵਾਜ਼ ਮਾਰ, ਇਹ ਨਾ ਹੋਵੇ ਕਿਤੇ ਬਠਿੰਡੇ ਵਾਲਾ ਕੰਮ ਕਰਨਾ ਪੈ ਜੇ ਅੱਜ ਇੱਥੇ। ਉਹ ਲੈ ਆਓ ਜਲਦੀ। ਮੈਂ ਮੈਂ ਤੈਨੂੰ ਕਹੀ ਜਾਂਦਾ, ਫਿਰ ਮੈਂ ਉਹੀ ਕੁਛ ਕਰੂੰਗਾ ਜਿਹੜਾ ਬਠਿੰਡੇ ਕੀਤਾ ਸੀ। ਮੰਗਾ ਦੇ, ਕਹਿ ਕਹਿ ਮੁੰਡੇ ਨੂੰ ਆਵਾਜ਼ ਮਾਰ।
ਇਹ ਕੰਜਰ ਕੀ ਕਰੂ ਇਹੋ ਜਿਹਾ ਬਠਿੰਡੇ ਵਾਲਾ? ਕਿਤੇ ਕੁੜੀ ਨੂੰ ਤਲਾਕ ਤਲੂਕ ਹੀ ਨਾ ਦੇ ਦੇ, ਜਾਂ ਕਿਤੇ ਗਵਾਂਢੀਆਂ ਦੇ ਰੋੜਾ ਰਾੜਾ ਮਾਰ ਕੇ ਨਾ ਭੱਜ ਜੇ। ਪੁੱਤ ਕਾਲੇ, ਪੁੱਤ ਇਹਦਾ ਮੱਥਾ ਡੰਮ, ਉਹ ਐਵੇਂ ਪਿੰਡ ਚੋਂ ਲਾਂਭਾ ਦਵਾਊ ਆਪਾਂ ਨੂੰ। ਜਾ ਜਾ ਕੇ ਲਿਆ ਦੇ ਠੇਕੇ ਚੋਂ ਬੋਤਲ।
ਆ ਫੜ ਪਰਾਉਣਿਆ, ਤਰੀ ਵਾਲਾ ਨਹੀਂ ਮਿਲਿਆ, ਨਾਲੇ ਸੁੱਕਾ ਮਿਲਿਆ। ਤੇ ਸੁੱਕਾ ਹੀ ਤੈਨੂੰ ਕਿਹਾ ਸੀ ਮੈਂ। ਆ ਜਾ।
ਵੇਖ ਕਿਵੇਂ ਪੀ ਜਾਂਦਾ, ਜਿਵੇਂ ਕਿਤੇ ਦਾਰੂ ਨਹੀਂ ਦੇਖੀ ਹੁੰਦੀ। ਓਏ ਪਾਣੀ ਪਾਲਾ, ਪਾਣੀ ਪਾਲਾ, ਸੁੱਕੀ ਪੀ ਜਾਂਦਾ, ਢਿੱਡ ਵੜ ਦੂ ਤੇਰਾ। ਢਿੱਡ ਤਾਂ ਅੱਗੇ ਤੇਰਾ ਢੂਈ ਨਾਲ ਲੱਗਿਆ ਪਿਆ।
ਸਹੁਰਾ ਸਾਹਿਬ, ਮੈਂ ਤੁਹਾਨੂੰ ਕਦੇ ਆਪਦਾ ਸਹੁਰਾ ਨਹੀਂ ਸਮਝਿਆ। ਮੈਂ ਹਮੇਸ਼ਾ ਬਾਪੂ ਜੀ, ਸਹੁਰਾ ਸਾਹਿਬ ਨਹੀਂ, ਬਾਪੂ ਜੀ। ਨੋ ਸਹੁਰਾ ਸਾਹਿਬ, ਬਾਪੂ। Love you. ਹੋਇਆ ਨਹੀਂ ਕੰਮ ਉਹ ਬਠਿੰਡੇ ਵਾਲਾ।
ਉਹ ਪ੍ਰਾਹੁਣਾ ਸਾਹਿਬ, ਉਹ ਦੱਸ ਫਿਰ ਬਠਿੰਡੇ ਤੂੰ ਕੀ ਕੀਤਾ?
ਹੂੰ ਹੂੰ
ਉਹ ਬਠਿੰਡੇ ਕੀ ਕੀਤਾ ਸੀ, ਤੜਕੇ ਦਾ ਰੌਲਾ ਪਾਈ ਜਾਂਦਾ?
ਹਾਂ, ਮੈਂ ਬਠਿੰਡੇ ਕੀ ਕੀਤਾ?
ਹਾਂ, ਕੀ ਕੀਤਾ?
ਬਠਿੰਡੇ ਮੈਂ ਕਿਹਾ ਮੈਨੂੰ ਦਾਰੂ ਲਿਆ ਦੋ, ਮੀਟ ਲਿਆ ਦੋ, ਕਿਸੇ ਨੇ ਲਿਆ ਕੇ ਹੀ ਨਹੀਂ ਦਿੱਤਾ।
ਹੂੰ ਹੂੰ
ਫਿਰ ਮੈਨੂੰ ਗੁੱਸਾ ਚੜ ਗਿਆ,
ਫਿਰ?
ਫਿਰ ਮੈਂ ਭੁੱਖਾ ਹੀ ਸੌ ਗਿਆ।